ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅ ਤੁਹਾਡੇ ਤਾਰੂਪਰੂ ਹੋ ਰਿਹਾ ਜੀ ਕਿਉਂਕਿ ਕੁਝ ਸਮਾਂ ਪਹਿਲਾਂ ਅੱਜ ਸਵੇਰੇ ਮੈਂ ਟਵੀਟ ਕੀਤੀ ਸੀ ਕਿ ਹਾਓ ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਨੂੰ ਫੋਰਟਿਸ ਦੇ ਹਸਪੀਟਲ ਦਾਖਲ ਕਰਾਉਣਾ ਪਿਆ ਮੋਹੱਲੀ ਚ ਇਹ ਰਾਤ ਦਾਖਲ ਹੋਏ ਆ ਔਰ ਰਾਤ ਤੋਂ ਲੈ ਕੇ ਅਗਲੀ ਦਿਨ ਜਦੋਂ ਤੱਕ ਮੈਂ ਨਹੀਂ ਟਵੀਟ ਕੀਤਾ ਸੀ ਉਦੋਂ ਤੱਕ ਇਸ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਗਿਆ ਜਿੱਥੇ ਮੈਂ ਸਭ ਤੋਂ ਪਹਿਲਾਂ I want to make it uh, very clear ਕਿ ਪੋਲਿਟਿਕਸ ਆਪਦੀ ਥਾਂ ਜੀ ਸਾਡੇ ਵਖਰੇਵੇਂ ਆਪਦੀ ਥਾਂ I wish chief minister saab well ਉਹਨਾਂ ਦੀ ਸਿਹਤ ਜਾਂਤਾ ਹੋਵੇ ਉਹ ਤੰਦਰੁਸਤ ਹੋ ਮੈਟਰ ਆਫ ਕਨਸਰਨ ਕੀ ਹੈ ਕਿ ਚੀਫ ਮਿਨਿਸਟਰ ਸਾਹਿਬ ਇੱਕ ਇਲੈਕਟਿਡ ਰਿਪ੍ਰੈਜ਼ੈਂਟੇਟਿਵ ਨੇ ਸੰਵਿਧਾਨਿਕ ਅਹੁਦੇ ਤੇ ਬੈਠੇ ਨੇ ਪੰਜਾਬ ਦੀ ਅੱਜ ਜੋ ਬਜਾਰਤ ਚੱਲ ਰਹੀ ਆ ਉਹਦੇ ਮੁਖੀਆਂ ਹੁਣ ਉਹਨਾਂ ਦੇ ਨਾਲ ਸੰਬੰਧਿਤ ਕੋਈ ਇਨਫਰਮੇਸ਼ਨ ਹੋਵੇ ਕਿਉਂਕਿ ਉਹ ਪਬਲਿਕ ਸਰਵੰਟ ਨੇ ਔਰ ਪਬਲਿਕ ਦੇ ਸਭ ਤੋਂ ਵੱਡੇ ਮੁੱਖ ਮੰਤਰੀ ਦੇ ਅਹੁਦੇ ਤੇ ਬੈੰਧਿਆ ਮੁੱਖ ਸੇਵਾਦਾਰ ਨੇ ਪੰਜਾਬ ਉਹਨਾਂ ਦੀ ਸਿਹਤ ਦੇ ਬਾਰੇ ਕੀ ਹਾਲਾਤ ਨੇ ਮੈਂ ਸਮਝਦਾ ਹਾਂ ਕਿ ਪੰਜਾਬੀਆਂ ਨੂੰ ਦੇਸ਼ਦونی ਵਾਸੀਆਂ ਨੂੰ ਹਰੇਕ ਨੂੰ ਉਹਨਾਂ ਦੀ ਸਿਹਤ ਦੇ ਬਾਰੇ ਜਾਣਨ ਦਾ ਹੱਕ ਹੈ ਕਿਉਂ ਇੱਕ ਤਰ੍ਹਾਂ ਲਾਅ ਔਰਡਰ ਕਰਕੇ ਇੰਡੋ-ਪਾਕ ਬਾਰਡਰ ਦਾ ਬਾਰਡਰ ਸਿਕਿਉਰਿਟੀ ਕਰਕੇ ਔਰ ਜੋ ਪੰਜਾਬ ਦੇ ਹਾਲਾਤ ਪਿਛਲੇ 2.5-3 ਸਾਲਾਂ ਚ ਬਣੇ ਆ ਤੁਸੀਂ ਸਾਰੇ ਜਾਣਦੇ ਹੋ ਇਟ ਇਜ਼ ਅ ਮੈਟਰ ਆਫ ਕਨਸਰਨ ਐਂਡ ਯੂਰ ਚੀਫ ਮਿਨਿਸਟਰ इजियो इज ऑल इज वेल ऑल इज वेल विद द चीफ मिनिस्टर और नो सो ये हक है जी लोकां नु जानण दा मेनू प्रॉब्लम कित्थों हो रही है जिस तरीके नाल इंफॉर्मेशन नु गुप्त रखया जा रहया जिस तरीके नाल पब्लिक डोमेन तो और तो इंफॉर्मेशन नु रोकया जा रहया आज सवेरे जद मैं ट्वीट कीता उस तो बाद प्रेस ते सज्जन आम आदमी पार्टी दे ਨਮੇਂ ਤੇ ਅੱਜ ਦੇ ਦਿਵਾਲੇ ਹੋਏ ਕਿ ਤੁਸੀਂ ਕੀ ਮਜ਼ਾਕ ਬਣਾਇਆ ਆ ਆਪੋਜੀਸ਼ਨ ਦੇ ਲੀਡਰ ਇਹਦੇ ਬਾਰੇ ਗੱਲ ਕਰ ਰਹੇ ਤੇ ਤੁਸੀਂ ਸਾਨੂੰ ਦੱਸ ਨਹੀਂ ਰਹੇ ਤੇ ਇੱਕ ਟਵੀਟ ਆਈ ਆਮ ਆਦਮੀ ਪਾਰਟੀ ਦੀ ਕਿ ਉਹ ਰੂਟੀਨ ਚੈੱਕਅਪ ਲਈ ਗਏ ਮੈਂ ਅੱਜ ਵੀ ਬੇਨਤੀ ਕਰੂੰਗਾ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਡੋਨਟ ਲਾਇ ਟੂ ਦਾ ਪੀਪਲ ਆਫ ਪੰਜਾਬ ਪੰਜਾਬ ਦੀ ਲੋਕਾਂ ਨਾਲ ਝੂਠ ਬੋਲਣਾ ਬੰਦ ਕਰੋ ਰੂਟੀਨ ਚੈੱਕਅਪ ਰਾਤ ਨੂੰ ਦਾਖਲ ਹੋ ਕੇ ਅੱਜ 24 ਘੰਟੇ ਪੂਰੇ ਹੋਣ ਨੂੰ ਲਗਭਗ ਆਏ ਐ ਰੂਟੀਨ ਚੈੱਕਅਪ ਦਾ ਬੰਦਾ ਹਸਪਤਾਲ ਜਾਂਦਾ ਮੁੱਖ ਮੰਤਰੀ ਹੈ ਵੀ.ਵੀ.ਆਈ.ਪੀ. ਇਨਸਾਨ ਹੈ ਉਹ ਤਾਂ ਦੋ ਮਿੰਟਾਂ ਦੇ ਰੂਟੀਨ ਚੈੱਕਅਪ ਕਰਕੇ ਉਹ ਘਰ ਆ ਜਾਂਦੇ ਮਗਰ ਰਾਜ ਰਾਤ ਦਾਖਲ ਰਹਿਣਾ ਔਰ ਮੇਰੀ ਜੋ ਇਨਫਰਮੇਸ਼ਨ ਹੈ ਹਲੇ ਅੱਗੇ ਵੀ ਦੋ ਤਿੰਨ ਦਿਨ ਰਹਿ ਦਾਖਲ ਰਹਿ ਸਕਦੇ ਆ ਓਨਲੀ ਹਿਸ ਬਾਡੀ ਸਟੇਬਲਾਈਜ਼ਸ ਕੀ ਉਹ ਡਿਸਚਾਰਜ ਹੋਣਗੇ ਸੋ ਝੂਠ ਬੋਲਿਆ ਜਾ ਰਿਹਾ ਦੇਖੋ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਇੱਕ ਟਵੀਟ ਕੀਤੀ ਕਿ ਮੁੱਖ ਮੰਤਰੀ ਸਾਹਿਬ ਜਹਾਜ਼ ਤੋਂ ਉਤਰੇ ਔਰ ਉਤਰ ਕੇ ਗੱਡੀ ਤੱਕ ਦਾ ਜਿਹੜਾ ਸਫ਼ਰ ਸੀ ਉਹ ਮੈਂ ਜ 5 10 ਕਦਮ ਸੀ ਜਦੋਂ ਡਿੱਗ ਗਏ ਡਿੱਗੇ ਇਸ ਲਈ ਨਹੀਂ ਕਿ ਕੋ ਅ ਅੜੇਕਾ ਪੈ ਗਿਆ ਜਾਂ ਕੋਈ ਗੱਲ ਹੈ ਬੜੀ ਕਲੀਅਰ ਇਸ਼ੂ ਸਨ ਔਰ ਮੈਂ ਉਹਦੇ ਬਾਰੇ ਪਹਿਲਾਂ ਜਨਤਕ ਵੀ ਕੀਤਾ ਮੈਂ ਉਸ ਗੱਲ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਔਰ ਅੱਜ ਮੈਂ ਫੇਰ ਤੁਹਾਨੂੰ ਦੱਸ ਰਿਹਾ ਔਰ ਉਸ ਗੱਲ ਤੇ ਮੁੱਖ ਮੰਤਰੀ ਸਾਹਿਬ ਨੇ ਤਿੰਨ ਚਾਰ ਦਿਨ ਬਾਅਦ ਮੇਰੇ ਤੇ ਟਿੱਪਣੀ ਕੀਤੀ ਬਿਗੈਰ ਨਾ ਲਿਆ ਕਿ ਜੀ ਮੈਂ ਤਾਂ ਜੇ ਫੀਤੇ ਬੰਨਣ ਵੀ ਬਹਿ ਜਾ ਤਾਂ ਲੋਕ ਕਹਿੰਦੇ ਆ ਮਾਨ ਡਿੱਗ ਪਿਆ ਭਾਈ ਡਿੱਗੇ ਹੋਏ ਬੰਦੇ ਨੂੰ ਜੇ ਫੀਤਾ ਹੀ ਬੰਨਣਾ ਸੀ ਪਹਿਲੀ ਗੱਲ ਤਾਂ ਮਾਨ ਸਾਹਿਬ ਫੀਤੇ ਵਾਲੇ ਕੂੜੇ ਤੁਸੀਂ ਪਾਉਂਦੇ ਨਹੀਂ ਉਹ ਮੈਂ ਫੋਟੋ ਜਨਤ ਕਰ ਦੂੰਗਾ ਦੂਜੀ ਗੱਲ ਪਿਤਾ ਜੇ ਬੰਨਣਾ ਸੀ ਤੇ ਫਿਰ ਫੋਰਟਿਸ ਅਪੋਲੋ ਹਸਪੀਟਲ ਨਾਲ ਜਾਣ ਦੀ ਲੋਟ ਪੈਂਦੀ ਵਾਪਸ ਜਹਾਜ਼ 'ਚ ਸੋ ਦ ਫੈਕਟਸ ਆਰ ਬੀਇੰਗ ਲੁਕੋਇਆ ਜਾ ਰਿਹਾ ਸਚਾਈ ਨੂੰ ਮਹਾਰਾਜ ਵੀ ਮੈਂ ਇਹ ਗੱਲ ਕਹਿ ਰਿਹਾ ਤੁਹਾਨੂੰ ਕਿ ਜੋ ਮੇਰੇ ਕੋਲ ਖਬਰ ਹੈ ਕਿ ਕੱਲ 2-3 ਵਾਰੀ ਇਹਨਾਂ ਬੇਹੋਸ਼ ਵੀ ਹੋਏ ਆ ਸਾਹ ਦੀ ਪ੍ਰੋਬਲਮ ਵੀ ਆਈ ਔਰ ਪ੍ਰੋਬਲਮ ਕੀ ਆ ਜਿਹੜੀ ਗੱਲ ਮੈਂ ਅੱਜ ਤੋਂ ਉਸ ਸਵੇਰ ਪਹਿਲਾਂ ਜਨਤਕ ਕੀਤੀ ਸੀ ਕਈ ਪ੍ਰੈਸ ਵਾਲਿਆਂ ਦੀ ਮਜਬੂਰੀ ਨੇ ਇੱਕ ਮੀਡੀਆ ਹੈ ਕਿ ਜਿਹੜਾ ਨਹੀਂ ਖਬਰਾਂ ਚਲਾਉਣਾ ਚਾਹੁੰਦਾ ਮਗਰ ਆਪੀਲ ਉਹ ਵੀ ਬੜੀ ਵੱਡੀ ਬੇਇਨਸਾਫੀ ਪੰਜਾਬ ਦੇ ਲੋਕਾਂ ਨਾਲ ਕਰ ਰਿਹਾ ਜਿਹੜਾ ਸੱਚਾਈ ਨਹੀਂ ਦੱਸ ਰੇ ਜੋ ਆਮ ਚਰਚਾ ਚੱਲਦੀ ਹੈ ਜਾਂ ਮੇਰੇ ਕੋਲ ਜੋ ਇੱਕ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਲਿਵਰ ਦਾ ਸਰੋਸਿਸ ਹੋਇਆ ਉਹਨਾਂ ਦੇ ਲਿਵਰ ਦੇ ਹਾਲਾਤ ਬੜੇ ਗੰਭੀਰ ਨੇ ਇਹ 3rd ਫੋਜ ਸਟੇਜ ਤੇ ਨੇ ਐਂਡ ਇਸ ਸਟੇਜ ਤੇ ਇਹ ਜੀ ਹੁੰਦੀ ਹੈ ਕਿ ਜਿੰਨਾ ਚਿਰ ਇਹ ਚੱਲਦਾ ਜਾਵੇ ਚੱਲ ਜਾ ਜਾਵੇ ਮਗਰ ਜੇ ਤੁਸੀਂ ਇਹਨੂੰ ਯੂਜ਼ ਐਂਡ ਅਬਿਊਜ਼ ਕਰੋਗੇ ਸਮਝ ਹੀ ਜਾ ਗਏ ਉਹ ਯੂਜ਼ ਅਬਿਊਜ਼ ਲਿਵਰ ਦੀ ਪ੍ਰੋਬਲਮ ਕਦੋਂ ਆਉਂਦੀ ਜਦ ਤੁਸੀਂ ਵੱਧ ਖਾਓ ਪੀਓ ਇਹ ਉਦੋਂ ਹੀ ਪ੍ਰੋਬਲਮ ਸ਼ੁਰੂ ਹੁੰਦੀ ਔਰ ਅਖੀਰ 'ਚ ਜੋ ਮੇਰੇ ਕੋਲ ਜੋ ਮੇਰੇ ਕੋਲ ਖਬਰ ਹੈ ਇਹਨਾਂ ਨੂੰ ਕਿਹਾ ਕਿ ਜਾਂ ਆਪ ਦਾ ਇਹ ਸਿਸਟਮ ਸਹੀ ਕਰੋ ਨਹੀਂ ਤਾਂ ਲਿਵਰ ਟ੍ਰਾਂਸਪਲੈਂਟ ਇਜ਼ ਦੀ ਓਨਲੀ ਵੇ ਫਾਰਵਰਡ ਵੈਸੇ ਤਾਂ ਇਹ ਕਹੀ ਦਿੱਤਾ ਗਿਆ ਕਿ ਲਿਵਰ ਟ੍ਰਾਂਸਪਲੈਂਟ ਇਜ਼ ਦੀ ਓਨਲੀ ਵੇ ਫਾਰਵਰਡ ਐਂ ਉਹੀ ਕਾਰਨ ਹੈ ਕਿ ਜਦੋਂ ਲਿਵਰ ਸਹੀ ਤਰੀਕੇ ਨਾਲ ਕੰਮ ਨਾ ਕਰੇ ਤੇ ਬਾਡੀ ਚ ਸ਼ਰੀਰ ਚ ਆਹ ਫੇਫੜਿਆਂ ਚ ਲੰਗਸ ਚ ਸਟਮਕ ਚ ਐਬਡੋਮਨ ਚ ਪਾਣੀ ਇਕੱਠਾ ਹੋਣਾ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਔਰ ਜਦ ਇਹ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਫਿਰ ਸਾਹ ਦੀ ਪ੍ਰੋਬਲਮ ਆਉਂਦੀ ਆ ਹਾਰਟ ਤੇ ਸਟ੍ਰੈਸ ਪੈਂਦਾ ਔਰ ਅਖੀਰ 'ਚ ਇਹਨਾਂ ਦੀ ਵਰਕਿੰਗ ਕੰਪਰਮਾਈਜ਼ ਹੁੰਦੀ ਔਰ ਇਹੀ ਕੁਝ ਕੱਲ ਹੋਇਆ ਸਾਹ ਲੈਣ 'ਚ ਵੀ ਪ੍ਰੋਬਲਮ ਆਈ ਬਿਉਸ਼ੀ ਦਾ ਵੀ ਕਾਰਨ ਹੈ ਮਗਰ ਚੱਲਣ ਕਿੱਥੋਂ ਚੱਲ ਰਿਹਾ ਸਾਰਾ ਨਿਊਕਲੀਅਸ ਇਸ਼ੂ ਕੀ ਹੈ ਮੇਨ ਕਾਰਨ ਕੀ ਹੈ ਸ਼ਰਾਬ ਦੇ ਕਰਕੇ ਲਿਵਰ ਡੈਮੇਜ ਹੋਣਾ ਔਰ ਲਿਵਰ ਦਾ ਸਹੀ ਤਰੀਕੇ ਨਾਲ ਨਹੀਂ ਕੰਮ ਕਰਨਾ ਉਹਨੂੰ ਮੈਨੂੰ ਨਹੀਂ ਸਮਝ ਆ ਰਹੀ ਜਦ ਮੇਰੇ ਕੋਲ ਇੰਨੀ ਇਨਫੋਰਮੇਸ਼ਨ ਸੋਲਿਡ ਹੈ ਔਰ बार-बार अपोलो ਜਾ ਕੇ ਇਲਾਜ ਕਰਾਉਣ ਦਾ ਮਕਸਦ ਵੀ ਇਹ ਸੀ ਕਿ ਇਨਫੋਰਮੇਸ਼ਨ ਲੀਕ ਨਾ ਹੋਵੇ ਮਗਰ ਕੱਲ ਨਹੀਂ ਜਾ ਅਵੇਲੇਬਲ ਸੀ ਰਾਤ ਨੂੰ अपोलो ਨਹੀਂ ਜਾ ਸਕਦੇ ਸੀ ਮੌਲੀ ਨਾ ਚਾਹੁੰਦੇ ਹੋਇਆ ਵੀ ਐਮਰਜੈਂਸੀ ਸਿਚੁਏਸ਼ਨ ਹੋਈ ਦਾਖਲ ਹੋਣਾ ਪਿਆ ਇਸ ਲਈ ਮੇਰੀ ਆਮ ਆਦਮੀ ਪਾਰਟੀ ਦੇ ਪ੍ਰਵਕਤਿਆਂ ਨੂੰ ਬੇਨਤੀ ਹੈ ਔਰ ਮੈਂ ਸਰਕਾਰ ਨੂੰ ਚੀਫ ਸਕੱਟਰੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਵੀ ਕਹੂੰਗਾ ਔਰ ਹਸਪੀਟਲ ਨੂੰ ਵੀ ਕਹੂੰਗਾ ਆਪੋਟੇਸ ਹਸਪੀਟਲ ਨੂੰ ਕਿ ਭਾਈ ਹੀ ਇਜ਼ ਔਨ ਅ ਕਨਸਟੀਟਿਊਸ਼ਨਲ ਕੋਰਟ ਸੰਵਿਧਾਨਿਕ ਕੋਰਟ ਤੇ ਬੈਠੇ ਓਹਨਾਂ ਦੇ ਹੈਲਥ ਦੇ ਰਿਲੇਟਡ ਤੁਸੀਂ ਅੱਜ ਤਾਂ ਫਾਈਲ ਸਰਕਾਰ ਕਰਕੇ ਦਬਾ ਲੋਗੇ ਫੈਕਟਸ ਨੂੰ ਲੁਕੋ ਲੋਗੇ ਮਗਰ ਜਿਹੜੇ ਫੈਕਟਸ ਪਬਲਿਕ ਡੋਮੇਨ 'ਚ ਅੱਜ ਨਹੀਂ ਤੇ ਕੱਲ ਆ ਜਾਣੇ ਜਾਂ ਜੋ ਅਪੋਲੋ 'ਚ ਵੀ ਮੌਜੂਦ ਨੇ ਔਰ ਜੋ ਪ੍ਰੋਬਲਮ ਲਿਵਰ ਦੀ ਹੈ ਜਿਹਦੇ ਕਰਕੇ ਸਾਰੀ ਕੰਪਲਿਕੀਸ਼ਨਾਂ ਬਾਰ-ਬਾਰ ਖੜੀਆਂ ਹੋ ਰਹੀਆਂ ਇਹਨੂੰ ਜਨਤਕ ਕਰਕੇ ਸੀਐਮ ਸਾਹਿਬ ਦਾ ਸਹੀ ਇਲਾਜ ਕਰਾਇਆ ਜਾਵੇ ਜੇ ਲਿਵਰ ਟ੍ਰਾਂਸਪਲੈਂਟ ਦੀ ਲੋੜ ਹੈ ਜਾਂ ਵਾਟੇਵਰ ਇਜ਼ ਨੀਡੇਡ ਬਿਕੋਜ਼ ਆਈ ਲਾਈਕ ਆਈ ਸੇ ਆਈ ਵਿਸ਼ ਹਿਮ ਵੈਲ ਹਿਸ ਫੈਮਿਲੀ ਲੀਡਜ਼ ਹਿਮ ਉਹਨਾਂ ਦਾ ਸਹੀ ਇਲਾਜ ਹੋਵੇ ਇਹ ਨਾ ਹੋਵੇ ਕਿਉਂਕਿ ਪਹਿਲਾਂ ਵੀ ਇੱਕ ਵਾਰੀ ਇਨਸੀਡੈਂਟ ਹੋਇਆ ਹੈ ਜਦੋਂ ਜੈ ਲਲਿਤਾ ਜੀ ਚੀਫ ਮਿਨਿਸਟਰ ਸਨ ਉਦੋਂ ਵੀ ਬੜਾ ਵਾਦ ਵਿਵਾਦ ਹੋਇਆ ਕਿ ਉਹਨਾਂ ਦਾ ਇਲਾਜ ਕੁਝ ਲੋਕਾਂ ਨੇ ਸਹੀ ਨਹੀਂ ਹੋਣ ਦਿੱਤਾ ਉਹਦੀ ਅਖੀਰ 'ਚ ਸੀਬੀਆਈ ਇਨਕੁਆਇਰੀ ਮੰਗੀ ਗਈ ਔਰ ਬੜਾ ਰੌੜਾ ਪਿਆ ਸਟੇਟ 'ਚ ਬੜੇ ਇਹ ਮਸਲੇ ਖੜੇ ਹੋਏ ਜੋ ਇਹ じゃ ਕੰਮ ਨਾ ਹੋਵੇ ਡੂ ਨਾਟ ਰਿਪੀਟ ਹਿਸਟਰੀ ਕਰੈਕਟ ਦਾ ਰੋਂਗ ਟਰਾਂਸਪੇਰੈਂਸੀ ਹਰੇਕ ਨੂੰ ਪਤਾ ਹੋਵੇ ਕੀ ਪ੍ਰੋਬਲਮ ਹੈ ਵਾਟਐਵਰ ਇਜ਼ ਦਾ ਪ੍ਰੋਬਲਮ ਪ੍ਰੋਬਲਮ ਆ ਸਕਦੀ ਹੈਲੇ ਇਟ नीड्स ਟੂ ਬੀ ਕਰੈਕਟਿਡ ਸੈਟਲਡ ਐਂਡ ਮੈਂ ਇਹਦੇ ਚ ਕੋਈ ਪੋਲਿਟਿਕਸ ਨਹੀਂ ਮੈਂ ਕਹਿੰਦਾ ਜੇ ਇਸ ਤਰੀਕੇ ਨਾਲ ਹਰ ਚੀਜ਼ ਨੂੰ ਇੰਨਾ ਦੱਬਿਆ ਜਾ ਰਿਹਾ ਹੈ ਸੀਕਰੇਸੀ ਰੱਖੀ ਜਾ ਰਹੀ ਹੈ ਅ ਮਿਸਲੀਡ ਕੀਤਾ ਜਾ ਰਿਹਾ ਚੀਫ ਮਿਨਿਸਟਰ ਹਸਪਤਾਲ ਦਾਖਲ ਹੋਵੇ ਤੁਸੀਂ ਦੱਸੋ ਕਿਸੇ ਨੂੰ ਨਾ ਨਹੀਂ ਤਾਂ ਤੁਸੀਂ ਉਹਦੀ ਇੱਕ ਇੱਕ ਸਟਿੰਟ ਦੀ ਮੂਵਮੈਂਟ ਦੱਸ ਦਿਓ ਇਹਦੇ ਤੋਂ ਬਹੁਤ ਵੱਡੇ ਸਵਾਲ ਤੇ ਸ਼ੱਕ ਪੈਦਾ ਹੁੰਦੇ ਹਨ ਔਰ ਮੈਂ ਫੋਰਟਸ ਨੂੰ ਵੀ ਕਹੂੰਗਾ ਲਰਨ ਫ্রম ਦ ਮਿਸਟੇਕਸ ਆਫ ਵਾਟ ਹੈਪਨਡ ਇਨ ਤਮਿਲਨਾਡੂ ਜੇ ਲਲਿਤਾ ਕੇਸ ਦੇ ਨਾਲ ਜੋ ਹੋਇਆ ਸੀ ਡੂ ਨਾਟ ਰਿਪੀਟ ਦੋਸ ਮਿਸਟੇਕਸ ਤੁਹਾਡੀ ਇੱਕ ਜ਼ਿੰਮੇਵਾਰੀ ਹੈ ਪੰਜਾਬ ਦੇ ਲੋਕਾਂ ਪ੍ਰਤੀ ਦੇਸ਼ ਦੇ ਲੋਕਾਂ ਪ੍ਰਤੀ ਬਿਕੋਜ਼ ਇੰਡੋਪਾਕ ਬਾਰਡਰ ਪਾਕਿਸਤਾਨ ਐਨ ਐਨੀਮੀ ਕੰਟਰੀ ਜਿਹੜਾ ਹਮੇਸ਼ਾ ਇੱਥੇ ਟ੍ਰਬਲ ਫਾਰਮੈਟ ਕਰਨਾ ਚਾਹੁੰਦਾ ਔਰ ਜੇ ਸ ਮੁੱਖ ਮੰਤਰੀ ਦੇ ਹੱਥ ਚ ਇਹ ਇਹ ਸਾਰੀਆਂ ਤਾਕਤਾਂ ਸੂਫੇ ਦੀਆਂ ਉਹਨਾਂ ਦੇ ਹੱਥ 'ਚ ਨੇ ਉਹਨਾਂ ਦੀ ਸਿਹਤ ਸਹੀ ਹੋਵੇ ਦਿਮਾਗੀ ਤੌਰ ਤੇ ਸਰੀਰਕ ਤੌਰ ਤੇ ਸੋਦਾਟੋ ਪੰਜਾਬ ਦੇ ਲੋਕਾਂ ਦੇ ਲਈ ਸਹੀ ਫੈਸਲਾ ਕਰ ਸਕਣ ਇਹ ਬਹੁਤ ਜ਼ਰੂਰੀ ਹੈ ਔਰ ਮੈਂ ਸਮਝਦਾ ਜਿੱਥੇ ਮੈਂ ਆਏ ਅਗੇਨ ਵਿਸ਼ੇ ਮੈਲ ਨਾਲ ਹੀ ਮੈਂ ਸਮਝਦਾ ਹੈ ਕਿ ਟ੍ਰਾਂਸਪੇਰੈਂਸੀ ਇਸ ਲੈਉਣ ਕੇ ਸਚਾਈ ਸਾਹਮਣੇ ਆਊਗੀ ਔਰ ਉਹਨਾਂ ਦਾ ਸਹੀ ਇਲਾਜ ਹੋਊਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਕਾਲ ਸਾਹਿਬ ਵਾਹਿਗੁਰੂ ਜੀ ਕਾ